ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਓਕੇ ਦੀ ਰਿਪੋਰਟ ਆ ਸਾਰੇ, ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣਾ ਵਲੌਗ ਆ ਇਹਦਾ ਵਾ ਵੀ ਅੱਜ ਆਪਾਂ ਕਢਾਉਣਾ ਵਾ ਗੁੜ, ਠੀਕ ਆ। ਤੇ ਅੱਜ ਆਪਾਂ ਜਾਣਾ ਗੁੜ ਕਢਾਉਣ ਫਿਰੋਜ਼ ਵਾਲੇ, ਤੇ ਟਰਾਲਾ ਮੈਂ ਰਾਤ ਲਾ ਆਇਆ ਸੀ ਉੱਥੇ। ਤੇ ਮਿਲਦੇ ਆ ਅਗਲੀਆਂ ਕਲਿੱਪਾਂ ਦੇ ਵਿੱਚ, ਆ ਜਾਓ ਵੀ। ਮਿੱਤਰੋ ਆਪਾਂ ਪਹੁੰਚ ਗਏ, ਬਾਈਆਂ ਨੇ ਆਪਣੇ ਤੋਂ ਪਹਿਲਾਂ ਹੀ ਟਰਾਲਾ ਖਾਲੀ ਕਰਤਾ, ਥੋੜ੍ਹਾ ਰਹਿ ਗਿਆ ਵਿੱਚ। ਕੱਢੀ ਆਉਂਦੇ ਗੁੜ ਆਹ ਕੱਚੀ ਆ, ਇਹਨੂੰ ਗਰਮ ਕਰਦੇ ਆ, ਉਹਦੇ 'ਚ ਬਣਦਾ, ਉਹਦੇ 'ਚ ਗੁੜ। ਆ ਇੱਥੇ ਰੌ ਨਿਕਲਦੀ ਆ। ਹਾਂ ਬਹੁਤ ਖੁੱਲ੍ਹੀ, ਘੱਟੋ ਘੱਟ 1.5-2 ਕਿੱਲੇ ਹੋਊ ਥਾਂ, 1.5 ਕੁ ਕਿੱਲਾ ਤਾਂ ਹੋਊਗਾ, ਬਹੁਤ ਖੁੱਲ੍ਹੀ ਥਾਂ। ਇੱਥੇ ਗੁੜ ਨਿਕਲਦਾ, ਆਹ ਰੌ ਪਈ ਪੈਣ ਕਾ ਥੋੜ੍ਹੇ ਜਿਹੇ ਗੰਨੇ ਰਹਿ ਗਏ ਬਸ ਟਰਾਲੇ ਵੀ। ਪਹਿਲਾਂ ਆਪਾਂ ਥੋੜ੍ਹਾ ਹੀ ਲੈ ਕੇ ਆਏ ਸੀ, ਹਾਲੇ ਪਿਆ ਖੜਾ ਬਹੁਤ ਆ ਗੰਨਾ ਵੀ, 4-5 ਪੱਤਾਂ ਬਣ ਗਈਆਂ ਅੱਜ ਦੀਆਂ। ਬਾਕੀ ਵੇਖੋ ਕੰਮ ਵਧੀਆ। ਲਓ ਬਈ ਮਿੱਤਰੋ, ਬਣੀ ਜਾਂਦਾ ਥੋੜ੍ਹਾ ਉੱਪਰਲੇ ਬੰਨੇ, ਬਸ ਥੋੜ੍ਹਾ ਅੱਧਾ ਕੁ ਪੌਣਾ ਘੰਟਾ, ਅੱਧਾ ਕੁ ਘੰਟਾ ਲੱਗੂ ਹੋਰ। ਥੋੜ੍ਹੀ ਜਿਹੀ ਰਹਿ ਜਾਂਦੀ ਰੋਹ ਹਨਾ ਬਾਅਦ ਚ, ਮੈਂ ਥੋੜ੍ਹਾ ਜਿਹਾ ਹੀ ਰਹਿ ਜਾਂਦਾ ਵੇਖਣ ਨੂੰ, ਪਹਿਲਾਂ ਵਾਹਵਾ ਸੀ।
ਹੈਂ? ਦੇਖ ਮੰਦਰ ਕਰਾਇਓ ਇਹ ਅੰਦਰ ਵੜ ਗਿਆ ਅੰਦਰ।
ਹਾਂ ਅੱਛਾ
ਹਾਂ, ਮੈਨੂੰ ਸੂਟ ਜਾਏਗਾ ਫੇਰ।
ਨਹੀਂ ਠੀਕ ਆ। ਲਓ ਵੀ ਮਿੱਤਰੋ, ਬਾਈ ਨੇ ਉੱਪਰੋਂ ਕਰ ਲਿਆ ਬਸ ਜਮਾ ਜਮੂ ਕੇ। ਗੁੜ ਗਰਮ ਬਹੁਤ ਆ ਰੌਲਾ, ਇਹਨੂੰ ਕਰਾਵਾਂਗੇ ਚੈੱਕ ਕਿਵੇਂ ਦਾ ਬਣਿਆ। ਰੰਗ ਕਾਲਾ ਹੋ ਜਾਣਾ ਇਹਦਾ, ਪਰ ਇੰਨੀ ਗੱਲ ਆ। ਜਮਾਂ ਪਿਓਰ ਘਰ ਦਾ ਗੁੜ ਐ ਨਿਕਲਦੇ ਆ। ਲਓ ਵੀ ਮਿੱਤਰੋ, ਕਿਉਂ ਕੱਢੀ ਆਉਂਦਾ ਨਾ ਬਾਈ ਗੁੜ, ਐਂ ਬਣਦਾ।
ਗਰਮ ਹੋਣਾ ਹਨਾ ਪੂਰਾ।
हाँ भैया।
ਹਾਂ ਇਹ ਸਾਫ ਹੈ ਨਾ,
ले। हाँ।
ਥੋੜਾ ਪੱਟ ਯਾਰ।
ਥੋੜਾ ਹੀ ਪੱਟੂ ਆਵੇ। ਇੱਧਰ ਲੈ ਲਾ, ਚੱਕ ਲਾ ਚੱਕ ਲਾ।
ਨਹੀਂ, ਗਰਮੀ ਬੜਾ ਯਾਰ।
ਗੋੜ ਆ, ਗਰਮ ਤਾਂ ਹੋਣਾ ਹੀ ਆ। ਉਹ ਵੀ ਮਤਲਬ ਰੋਹ ਆ ਗਈ ਆ। ਓਏ ਕਿਉਂ ਆ ਮਾਮਾ ਆ ਗਿਆ ਸਾਡਾ। ਜਮਾ ਵੀ ਕੋਈ ਲੋਡ ਲੂਡ ਨਹੀਂ ਮੰਨਦਾ ਕੋਈ, ਐਡਾ ਹੈ ਨਹੀਂ। ਇਹ ਮਿੱਤਰੋ ਕਹਿੰਦੇ ਦੋ ਪੱਤਾਂ ਹੋ ਗਈਆਂ ਰੈਡੀ। ਆ ਆਪਣਾ ਝੋਟਾ ਵੀ ਆ ਗਿਆ, ਆ ਖੜਾ ਅੱਤੀ ਪੱਟ। ਆ ਮਾਮੇ ਵਾਲਾ ਖੜਾ। ਮਾਮਾ ਸਵਰਾਜ ਨਹੀਂ ਲੈ ਕੇ ਆਇਆ ਤੂੰ। ਉਹ ਮਾਮਾ ਸਵਰਾਜ ਲੈ ਕੇ ਆਉਣਾ ਸੀ ਤੂੰ।
ਲੈ ਆਵਾਂਗੇ ਪੁੱਤ, ਸਵਰਾਜ ਲਿਆਵਾਂਗੇ।
ਮਹਿੰਦਰਾ ਨੇ ਸਵਰਾਜ ਲੈ ਕੇ ਆਉਣਾ ਸੀ, ਤੂੰ ਆ ਐਵੇਂ ਲੈ ਆਇਆ।
ਨਹੀਂ ਬਈ, ਉਹ ਵੇ ਮਿੰਦਰ ਮੈਂ ਤੇ ਸਵਰਾਜ ਖੜਾ ਸਾਡਾ।
ਸਵਰਾਜ ਤਾਂ ਘਰੇ ਖੜਾ ਨਾ,
ਨਹੀਂ ਖੜਾ ਪੁੱਤ।
ਸਵਰਾਜ ਤਾਂ ਘਰੇ ਖੜਾ।
ਮੈਂ ਉਹਨੂੰ ਮੈਟ ਪੁੱਛਿਆ, ਉਹ ਮੈਟ ਮੇਰੇ ਕੋਲ ਹੈਗਾ, ਬੜਾ ਵਧੀਆ ਮੈਟ ਆ ਵਾ।
ਉਹ ਸਾਰਾ ਕੁਝ ਕਰ ਲਾਂਗੇ, ਟੈਨਸ਼ਨ ਨਾ ਲੈ ਤੂੰ। ਹੁਣ ਟਰੈਕਟਰ ਲੈ ਲਿਆ ਨਾ,
ਥੋੜਾ ਜਿਹਾ ਚਾਬੀ ਦੇ।
ਬੰਪਰ ਲਵਾਉਣਾ ਹੁਣ ਤਾਂ ਮੈਂ। ਮਤਲਬ ਲੁੱਕ ਵੇਖੋ ਬਿਨਾ ਬੰਪਰ ਤੋਂ ਕਿਹੋ ਜਿਹੀ ਲੱਗਦੀ, ਹੋਰ ਹੀ ਲੱਗਦਾ, ਸੋਹਣਾ ਨਹੀਂ ਲੱਗਦਾ ਕਿ ਲੱਗਦਾ ਸੋਹਣਾ?
ਚਾਬੀ ਨਹੀਂ ਲਾ।
ਕਮੈਂਟਾਂ 'ਚ ਦੱਸੋ ਘੈਂਟ ਲੱਗਦਾ ਕਿ ਨਹੀਂ ਲੱਗਦਾ। ਉਹੀ ਮੈਂ ਕਹਿਣਾ,
ਅਰੇ ਬਈ ਤੂੰ ਨਾ ਸਾਲਾ ਤੂੰ ਤਾਂ ਜਾਵੜਾ ਕਰ ਜਿਹੜਾ ਕੋਈ ਨੇ ਦੇਖੀ
ਉਹ ਟਰੈਕਟਰ ਆਸ਼ਾ ਵੇਖਣ ਨੂੰ ਮਾੜਾ ਲੱਗਦਾ, ਨਿੱਕਾ ਲੱਗਦਾ ਵੇਖਣ ਨੂੰ, ਜਾਨ ਬਹੁਤ ਆ ਆਸ਼ੇ 'ਚ।
ਤੇਰਾ ਤਾਂ ਭਰਾਵਾ ਸਿਰ ਤੋਂ ਲੈ ਕੇ ਗਿਆ ਤੂੰ ਵੀ ਉਹ ਤੱਕ ਜਦੋਂ ਉਹਦੇ ਅੜ ਕੇ 9 ਵਜੇ ਬੈਠੇ ਬਸ ਫੇਰ ਤਾਂ ਉਹ ਕਹਿੰਦਾ ਵੀ ਹਟ ਜਾ।
ਉਹ ਗੁੱਡੀ ਅੜਨ ਦੀ ਢੇਰ ਹੁੰਦੀ ਟੋਚਨਾ 'ਚ ਤਾਂ। ਮਾਮਾ ਤੂੰ ਟਰਾਈ ਕਰਕੇ ਵੇਖ,
हाँ जी।
ਵੇਖ ਲਾ ਟੋਚਨ ਟੋਚਨ ਪਾ ਕੇ।
ਨਹੀਂ ਯਾਰ, ਅਸੀਂ ਟੋਸ਼ਨ ਨਹੀਂ ਪਾਉਣਾ।
ठीक।
ਉਹ ਲਾ ਲਾ ਯਾਰ ਸਭ।
ਹਾਂ ਬਾਈ
हाँ आ लिए।
ਨਹੀਂ ਆ ਭਰਾ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ।
ਨੇ ਵੀ ਕਹਿਤਾ। ਪੈਸੇ ਕਾਹਦੇ ਸ਼ਰਤ ਤੇ ਲਾਉਣੇ ਆ, ਤੇ ਉਂਝ ਹੀ ਵੇਖ ਲੈਨੇ ਜ਼ੋਰ।
अच्छा।
ਨਹੀਂ ਵੀਰੇ, ਅਸੀਂ ਲਾਉਣੇ ਨਹੀਂ, ਅਸੀਂ ਸਾਡਾ ਟਰੈਕਟਰ ਮਾੜਾ ਟਰੈਕਟਰ, ਅਸੀਂ ਐਵੇਂ ਟੋਸ਼ਨ ਪਾਈਏ।
ਲੈ
हाँ और मन्ना बोला था हाँ।
ਉਹ ਵੀ ਮਤਲਬ ਬਾਈ ਕਹਿੰਦਾ ਟੋਚਨ।
ਗੱਲਾਂ ਜੀ ਕਰਾ ਲੈ
चलो ठीक है, भर लो तुम एक बार भर लो, तगड़ा था तगड़ा लगियो भर के चाहिए छिपाई हो नहीं।
ਗੁੜ ਤਿਆਰ ਹੋਈ ਜਾਂਦਾ ਮਿੱਤਰੋ, ਗੁੜ ਤਿਆਰ ਹੋਈ ਜਾਂਦਾ।
ਵੀਡੀਓ ਦਿਖਾ ਕੇ ਡਰਾ ਦਿਆ ਤੂੰ ਨਾ ਬੰਦਾ।
ਉਹੀ ਮੈਂ ਮਾਮੇ ਨੂੰ ਵੀਡੀਓ ਦਿਖਾਈ, ਮੈਂ ਪਹਿਲੇ ਹਾਈ 'ਚ ਹੀ ਲੈ ਕੇ ਗਿਆ ਹੋਇਆ ਮੈਂ ਤਾਂ।
अच्छा।
ਲੋਕੀ ਚਲੋ 'ਚ ਪਾਉਂਦੇ ਟੋਚਨ, ਆਪਾਂ ਹਾਈ 'ਚ ਹੀ ਤੁੰਨਿਆ ਹੋਇਆ।
हाँ वो भी राकेश भी सीधा आदमी है।
ਮਿੱਤਰੋ ਬਾਕੀ ਕੰਮ ਓਕੇ ਦੀ ਰਿਪੋਰਟਾਂ ਵਾ। ਮਹਿੰਦਰੇ ਦੀ ਮਾਮੇ ਨੇ ਰੇਸ ਖੋਲੀ, ਮੈਂ ਤਾਂ ਹੁਣ ਵੇਖਿਆ ਚ ਭੱਜਦਾ ਹੀ ਬੜਾ ਇਹ ਵੀ। ਓਏ।
ਮਾਮਾ ਕਹਿੰਦਾ ਡੈਕ ਛੱਡ ਲਿਆ। ਕਿਉਂ ਮਾਮਾ ਬੈਟਰੀਆਂ ਦੇ ਮੂਹਰੇ ਰੱਖੀ ਜਾਂਦੀ ਆ? ਮਿੱਤਰੋ ਬੈਟਰੀ ਮੂਹਰੇ। ਭੇਤੀ ਮੈਂ ਬੜਿਆਂ ਦਾ ਪਰ ਲੰਕਾ ਢਾਉਣ ਦਾ ਸ਼ੌਂਕੀ ਨਹੀਂ। ਉਹ ਵੀ ਮਿੱਤਰੋ ਬਾਈ ਨੇ ਗੁੜ ਕੱਢਤਾ। ਇੱਕ ਮਿੰਟ ਸਰ, ਗਿਰੀਆਂ ਵਾਲਾ ਗੁੜ ਕਹਿੰਦੇ, ਗਿਰੀਆਂ ਵਾਲਾ। ਖਾਈ ਦਿੰਨੇ, ਖਾਈ ਦਿੰਨੇ ਮਾਮਾ, ਗੰਨਾ ਖਿੱਚ ਕੇ ਆਈ।
अरे फेंक जल्दी फेंक दे, सूख जगह देना भेजियो
ਬਸ ਬਸ।
ਚੱਕ ਦੇ, ਚੱਕ ਦੇ।
भेजू भैया क्या होगा।
ਹਾਂ
ਉਹ ਗੰਨਾ ਕਰਾ ਕੇ ਆਈ ਸਾਨੂੰ। ਆ ਜੈਲੀ ਜੀ ਬਹੁਤ ਘੈਂਟ ਹੁੰਦੀ ਆ, ਬੜੀ ਸਵਾਦ ਹੁੰਦੀ ਜੈਲੀ ਜੀ।
ਆ ਖਾਲੀ ਕਰੀਏ ਮਾੜਾ ਇਧਰ ਆ ਆ ਖਿੱਚ ਕੇ ਮਾੜਾ ਬਾਹਰ।
ਕਿਉਂ ਮਿੱਤਰੋ? ਮਿੱਤਰੋ ਕਹਿੰਦਾ ਮਾਮਾ ਮੂਹਰੇ ਹੋ ਗਿਆ। ਮਾਮਾ ਜਾਂ ਤਾਂ ਪੂਰਾ ਜ਼ੋਰ ਹੈ ਤੁੰਨੀ ਆ ਇਹ, ਜਾਂ ਇਹ ਟਰੈਕਟਰ ਬੰਦ ਹੋ ਜਾਏ ਜਾਂ ਅੱਜ ਤੂੰ ਬੰਦ ਹੋ ਜਾਏ।
ਆ ਵੇਖੀ ਜਾ ਗਿਆ ਨੇ।
ਪੱਕੀ ਗੱਲ ਆ ਮਿੱਤਰੋ, ਟਰੈਕਟਰ ਜਮਾਂ ਨਹੀਂ ਲੋੜ ਲੈਂਦਾ, ਜਮਾਂ ਸਿੰਪਲ ਰੇਸ ਤੇ ਆ। ਕੋਈ ਇੰਨਾ ਜਮਾਂ ਰੇਸ ਨਹੀਂ ਬਾਹਲੀ, ਕੋਈ ਕੁਛ ਨਹੀਂ ਇੰਨਾ। ਆਹ ਵੇ ਐਂ ਚਾਹੀਦੇ ਗੰਨੇ ਸਿੱਧੇ ਜੇ ਹਨਾ, ਏਡੇ ਏਡੇ ਫਿਰ ਬਣਦਾ ਸਹੀ।
ਹਾਂ ਹਾਂ।
ਤਾਂ ਚੂਹਾ ਲੱਗਾ ਸੀ ਐਤਕੀ ਗੰਨਿਆਂ ਨੂੰ ਕਿ ਨਹੀਂ?
ਨਹੀਂ ਨਹੀਂ ਨਾ।
ਹੈਂ, ਸਾਡੇ ਲੱਗਾ ਸੀ ਪਰ ਥੋੜਾ। ਕਿਉਂ ਤਿੰਨ ਤਿੰਨ ਚਾਰ ਚਾਰ, ਓਏ ਹੋਏ ਹੋਏ। ਮਾਮਾ ਵੇਖੀ ਜਾਊ ਅੱਜ ਦੁਨੀਆ ਵੇਂਦੀ ਤੈਨੂੰ। ਟੈਂ ਟੜੈਂ ਟਣ। ਮਾੜਾ ਜਿਹਾ ਨਾਲ ਲਾ ਦਿਆ ਕਰ, ਇਹ ਤੇ ਜ਼ੋਰ ਲਾਉਣ ਦੀ ਤਾਂ ਲੋੜ ਹੀ ਨਹੀਂ, ਆਪੇ ਖਿੱਚ ਲੈਂਦੀ ਉਹਦਾ।
ਨਹੀਂ ਨਹੀਂ।
ਨਾਲ ਲਾ, ਆਵੇ ਮਾੜਾ ਜਿਹਾ ਨਾਲ ਲਾ, ਮਾੜਾ ਜਿਹਾ ਲਾ ਦੇ ਬਸ, ਜ਼ੋਰ ਲਾਉਣ ਦੀ ਲੋੜ ਹੀ ਨਹੀਂ। ਤੋ ਆਖਰੀ ਪੱਤ ਆਹ ਨਿਕਲ ਆਈ, ਆਖਰੀ ਬਸ ਆਹੀ ਪੱਤ ਆ। ਆਹ ਮਾਮੇ ਦੀ ਧੂੰਆਂ ਧਾੜ ਕਰਤਾ ਸਾਰਾ। ਇੰਨਾ ਬਣਿਆ ਆਪਣਾ, ਥੋੜਾ ਲੈ ਕੇ ਵੀ ਥੋੜਾ ਆਏ ਸੀ ਨਾ ਤਾਂ ਕਰਕੇ। ਤੇ ਬਾਕੀ ਕੰਮ ਓਕੇ ਦੀ ਰਿਪੋਰਟਾਂ।
ਹੋ ਜਾਂਦਾ ਹੋਣਾ।
ਗਰਮੀ ਹੁੰਦਾ ਇਹ, ਗਰਮ ਹੋ ਜਾਂਦਾ। ਵੇਖਾਂ ਮਾਮੂ ਹੱਥ ਲਾ ਕੇ,
ਆਹ ਫਿਰ ਛੇਤੀ ਬਣ ਜਾਂਦੀ, ਛੇਤੀ ਤਾਂ ਹੀ ਬਣ ਜਾਂਦੀ।
ਹੱਥ ਲਾਈ ਵੇਖਾਂ ਛਾਲ ਮਾਰ।
ਛਾਲ ਮਾਰ ਕੇ ਵੇਖ ਲਾ ਰੁਪਈਏ 500 ਰੁਪਈਆ ਨਾਲ, 2000, 5000,
ਤੇ ਭਈਆ 1000 ਮੈਂ ਦਿੰਦਾ, ਤੂੰ ਮਾਰ ਛਾਲ। 2500, 5500,
7000,
7500,
इसमें 4 बज गए हो गए।
10,000,
20,000,
हाँ अच्छा ओके।
25 ਲੱਖ।
35 ਆਇਆ 2 ਲੱਖ ਮੈਂ ਦਿੰਦਾ, ਮਾਰ ਛਾਲ।
ਲਿਆ ਲਿਆ, ਕੱਢ ਪਹਿਲਾਂ 2 ਲੱਖ ਕੱਢ, ਕੱਢ ਕੱਢ ਲੈ, ਕੱਢ ਪਹਿਲਾਂ ਪੈਸੇ, ਪੈਸੇ ਕੱਢ, ਪੈਸੇ।
ਮੈਂ ਤੂੰ ਛਾਲ ਮਾਰ, ਮੈਂ ਇੱਕ ਮਿੰਟ, ਮੈਂ 2 ਲੱਖ ਦਊਂ, ਪੱਕੀ ਗੱਲ ਆ?
ਹਾਂ ਹਾਂ ਹਾਂ, ਲਿਆ ਲਿਆ, ਪਹਿਲਾਂ ਲਿਆ, ਵਿਖਾ ਪਹਿਲਾਂ, ਪਹਿਲਾਂ ਵਿਖਾ, ਪਹਿਲਾਂ ਵਿਖਾ।
ਤੂੰ ਛਾਲ ਮਾਰਨੀ, ਪੱਕੀ ਗੱਲ ਆ ਨਾ? ਚੱਲ ਠੀਕ ਆ, ਲੈ ਪੈਸੇ, ਲੈ ਪੈਸੇ। ਹੁਣ ਤੂੰ ਛਾਲ ਮਾਰਨੀ ਆ, ਉਹ ਅਗਲੀ ਚ ਮਾਰਦੀ ਭਲਾ। ਬੜੀ ਵੀਡੀਓ ਬਣਦੀ ਵੀ ਛਾਲ ਮਾਰਨੀ ਆ, ਤੈਨੂੰ ਪੈਸੇ ਦੇ ਦਿੰਦਾ ਮੈਂ। ਛਾਲ ਮਾਰਨ ਵਾਲਾ ਬਣੀ, ਵੇਖ ਲਾ। ਵੀ ਮਿੱਤਰੋ ਕਹਿੰਦੇ ਬਾਈ ਬੁਲਬੁਲੇ ਹਲਾਈ ਕਰੀ ਬਈ ਦੋ ਦੋ ਕਰੀ ਕਰੀ ਕਿਉਂ ਤੇਰੀ ਓਏ।
बन गया कच्चा
ਹੋਰ
इधर उठा।
ਨਾ ਕੁੜੀ ਕਮਲਾ।
ਲਓ ਵੀ ਮਿੱਤਰੋ, ਬਾਈ ਤੇਸੀਆਂ ਕੱਢੀ ਆਉਂਦਾ, ਤੇਸੀਆਂ ਕੱਢੀ ਆਉਂਦਾ ਬਣਾ ਬਣਾ। ਉਹ ਬਾਈ ਪਰੇ ਲੱਗਾ। ਚੱਕ ਕਿਉਂ ਉਹ ਕਹਿੰਦੇ ਪੇਂਡੂ ਵਾਈਸ ਵਾਲੇ ਆ ਗਏ ਆ।
ਕੀ ਆ? ਆ ਹਾਂ ਹਾਂ, ਮੇਰਾ ਭੱਟੀ ਬਾਈ ਤੂੰ ਹੀ ਆ ਜੀ ਰਹੀ ਆ ਤੂੰ।
ਪੱਟੀ ਸੱਚ ਬਾਈ ਵਧਾਈਆਂ, ਤੂੰ 16 ਪ੍ਰੋ ਲਿਆਂਦਾ ਬਾਈ। ਪੱਟੀ ਨੇ ਫੋਨ ਲਿਆ। ਪੱਟੀ ਦਿਖਾਈ, ਫੋਨ ਦਿਖਾ ਦੇ ਬੰਦਾ। 16 ਪ੍ਰੋ ਆ ਵੀ ਇੱਧਰ ਸਾਈਡ ਤੋਂ ਪਤਾ ਲੱਗੇ ਨਾ, ਉਹ ਤੈਨੂੰ ਪਤਾ ਅੱਜ ਕੱਲ ਨਿਸ਼ਾਨੀਆਂ ਹੀ ਸਾਲੀ ਇਹ ਆ, ਉਹੀ ਤਾਂ ਗੱਲ ਆ।
ਟ੍ਰੈਂਡ ਹੀ ਇਹ ਆ, ਟ੍ਰੈਂਡ ਹੀ ਇਹ ਆ। ਅੱਜ
ਉਹ ਹਸਕੀ ਹਸਕੀ ਫਿਰ ਨਾਲ ਹੀ ਲਿਆਂਦਾ।
ਇਹ ਮੇਰੇ ਦੋ ਤਿੰਨ ਰੱਖੇ ਫਾਲਤੂ, ਸਿਕਿਉਰਿਟੀ ਆ।
ਇਹ ਉਹ ਪੈਂਦਾ ਹੀ, ਉਹ ਪੈਂਦਾ ਹੀ ਓਏ ਭਰਾਵਾ, ਦੰਦ ਜਿਹਾ ਕੱਢੇ ਨੇ।
ਵੇਖਾਂ ਟਰਾਈ ਕਰਕੇ, ਵੇਖਾਂ ਟਰਾਈ ਕਰਕੇ,
ਧਰਤੀ ਪਾ ਮੇਰੇ ਵੀਰੋ,
ਧਰਤੀ ਪੱਟ ਵਾਲੇ ਖੜੇ ਉਧਰ ਦੇਖ।
ਤੇਰੀ ਭਲੀ ਹੋ ਜੇ।
ਇਹ ਚੈਨਲ ਹੀ ਬਦਲਦੇ ਰਹਿੰਦੇ ਦੂਜੇ ਕੁ ਦਿਨ ਭਰਾਵਾ।
ਨਹੀਂ ਆ ਪੱਕਾ ਹੀ ਆ ਹੁਣ ਤਾਂ ਸਾਰਾ।
ਡੇਂਜਰ ਐਕਸ ਕਦੇ ਹੁਣ ਧਰਤੀ
ਕਦੇ ਕੋਈ ਹੁਣ ਮੈਨੂੰ ਪਹਿਲਾਂ ਮੈਂ ਕਹਿਣ ਲੱਗਾ ਡੇਂਜਰ ਐਕਸ, ਮੈਂ ਉਹਦੇ ਵੱਲ ਵੇਖ ਕੇ ਕਹਿਣ ਲੱਗਾ ਫਿਰ।
ਓਏ ਡੇਂਜਰ ਐਕਸ ਐ ਸੀ ਨਾ, ਓਏ ਐ ਨਾ ਡੇਂਜਰ ਐਕਸ ਵੀ ਸੀ ਉਹ। ਫਿਰ ਮੈਂ ਵੇਖਿਆ ਸਾਲਾ ਕਿਸੇ ਨੇ ਰੱਖਿਆ ਹੋਇਆ, ਆਪਾਂ ਕੁਛ ਵੱਖਰਾ ਜਿਹਾ ਰੱਖਣਾ ਵੀ ਕਿਸੇ ਨੇ ਰੱਖਿਆ ਵੀ ਨਾ ਹੋਵੇ।
ਇਹਦਾ ਬੰਪਰ ਕਿੱਧਰ ਗਿਆ?
ਕੱਲ ਨੂੰ ਲਵਾਉਣ ਜਾਣਾ।
ਨਵਾਂ
ਹਾਂ
ਉਹ ਭਰਾਵਾ ਨਿਸ਼ੂ ਵਾਲਿਆਂ ਦਾ ਕਰਦਾ ਵਾ।
ਮੂੰਹ ਦੇ ਕਿੱਡਾ
ਓਏ ਮੂੰਹ ਦੇ ਕਿੱਡਾ
ਸਾਲਾ ਗੁੜ ਖਾ ਖਾ ਮੋਟੇ ਹੋਏ ਇਹ ਹਨਾ।
ਉਹ ਢਾੜੀ ਆ।
ਗੁੜ ਬਹੁਤ ਇਹਦਾ।
ਮੈਂ ਉਹਨੇ ਪਾੜ ਦੇਣਾ।
ਗੁੜ ਤਾਂ ਆਪੇ ਹੀ। ਓਏ ਸਿੰਮੂ ਥੋੜਾ ਜਿਹਾ ਗੁੜ ਲੈ ਕੇ ਆਈ ਓਏ ਗਰਮ, ਕਿਸੇ ਚੀਜ਼ ਚ ਪਾ ਲਿਆ।
ਇੱਧਰ ਵੇਖੋ, ਇਹ ਧਰਤੀ ਧੱਕ ਵਾਲਿਓ, ਉਰੇ ਆਓ।
ਓਏ ਇਹ ਤਾਂ ਮੈਨੂੰ ਪਤਾ ਯਾਰ, ਆਹ ਚੀਜ਼ ਕੰਮ ਗਲਤ ਹੋ ਗਿਆ।
ਆਹ ਦੇਖ ਲਓ ਬਾਈ, ਇਹਦੇ ਕੰਮ ਦੇਖ ਲਓ।
ਆਹ ਚੀਜ਼ ਗਲਤ ਹੋ ਗਈ।
ਜੇ ਕਰਨਾ ਆ ਵੀ ਭੈਣ ਜੋ ਕੀ ਆ।
ਆਹ ਵੇਖ ਮੈਂ ਤੇ ਭੱਟੀ ਨੇ ਕੀਤੀ ਅੰਡਰਗਰਾਉਂਡ। ਓਏ ਭੱਟੀ ਦੱਸ,
ਇਹ ਪੁੱਛ ਨਾ
ਆ ਭੱਟੀ ਨੇ ਕੀਤੀ ਆ, ਆ
ਇਹ ਸਾਨੂੰ ਇੱਕ ਮਿੰਟ, ਇਹ
ਆ ਜਿਹੜੇ
ਤੂੰ ਕੀਤੀ ਆ।
ਪੱਟੀ
ਹੱਥ ਆ ਨਾ, ਇਹ ਜੜ ਗਏ ਸੀ।
ਪਤਾ ਮੈਨੂੰ ਕਿਹੜੀ ਵਰਤ ਸੀ, ਕਿਹੜਾ ਵਰਤ ਸੀਗਾ।
ਇਹ ਭਾਈ ਕਰੰਟ ਪੈ ਗਿਆ ਸੀ, ਅਸੀਂ ਦੋਵੇਂ ਹੀ ਲੱਗੇ ਸੀ, ਮੈਂ ਤੇ ਭੱਟੀ ਇਹਨੂੰ ਤਿਆਰ ਕਰਾਉਣ।
ਅੱਛਾ,
ਓਏ ਅਸਲ ਵਿੱਚ ਨਾ ਜਿਹੜੀ ਭੱਟੀ ਨੇ ਕੀਤੀ ਉਹ ਤਾਂ ਲਾਈ ਬਈ ਸਿਰਾ।
ਆਵੇ ਭੱਟੀ ਨੇ ਸਹੀ ਲਾਈ ਆ, ਤੂੰ ਸਾਲਾ ਕਹਿਣ ਤੇ ਕੰਮ ਖਰਾਬ ਕਰਦਾ
ਹਾਲਿਆ ਦੋਵੇਂ ਹੀ ਸਹੀ ਲੱਗੀਆਂ, ਇਹਦੀਆਂ ਲਾਈਟਾਂ ਵੱਡੀਆਂ, ਕੱਪ ਵੱਡੇ।
ਆ ਸੈਂਟਰ ਵਾਲੀ ਪੜਤੀ ਓਏ,
ਉਹ ਪੱਟਣੀ ਭਰਾਵਾ ਬੰਦ ਹੋ ਗਈ ਉਹ। ਆਹ ਵੇ ਇਧਰੋਂ ਕੱਟੀ ਆ।
ਆ। ਚੱਲਦੀ ਓਏ।
ਸਾਰੀ ਪੜਤੀ ਓਏ।
ਆ ਚੱਲਦੀ ਓਏ, ਚਲਾ ਫਿਰ।
ਹਾਂ ਓਏ, ਇਧਰਲੇ ਬੰਨੇ ਸੁੱਚ ਲੱਗੀ ਛੱਡੀ, ਵਿੱਚ ਜੇ ਬੰਦ ਵੀ ਆ ਥੋੜੀ ਜੀ ਥਾਵਾਂ ਤੋਂ, ਪਰ ਰਾਤ ਨੂੰ ਘੈਂਟ ਲੱਗਦੀ ਆ।
ਓਏ ਉਹ ਲੈ, ਤੈਨੂੰ ਮੈਂ ਦੱਸਦਾ, ਇੱਧਰ ਵੇਖ, ਆ ਚੀਜ਼ ਨੀ ਗੀ ਉੱਤੋਂ ਵਾਲੀ, ਇੰਨੀ ਕੱਟ ਕੇ ਨਾ ਅੱਗੋਂ ਤਾਰ ਰੰਗੀ ਮਗਰ ਮੋੜਦੀ।
ਸਟਾਰਟ ਹੋ ਜੂ।
ਉਹ ਭਰਾਵਾ ਹਾਂ ਜਿੰਨਾ ਮਰਜ਼ੀ, ਇਹਦਾ ਨਹੀਂ ਹੈ।
ਮੇਰੀ ਵੀਡੀਓ ਬਣਾਈ ਬਾਈ।
ਮੈਂ ਵੀ ਬਣਾਈ ਸੀਗੀ, ਕੀਤਾ ਵਾ ਸਾਰਾ।
ਆ ਸਾਫ਼ ਕਰਨ ਵਾਲਾ ਫੁੱਲ ਕੇ ਸਾਫ਼ ਕਰੋ।
ਕਹਿੰਦੇ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰਾਈ ਚੱਲ ਆਪਣਾ ਧੱਕ ਪੈ ਜੇ।
ਹਾਂਜੀ ਹਾਂਜੀ, ਬਾਈ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਯਾਰ।
ਇਹ ਬਾਈ ਪੇਂਡੂ ਵਾਈਬਸ ਵਾਲੇ, ਇਹਨਾਂ ਦਾ ਵੀ ਚੈਨਲ ਸਬਸਕ੍ਰਾਈਬ ਕਰੋ। ਇਹਨਾਂ ਦੇ ਵੱਖ ਵੰਨ ਸਵੰਨੇ ਕਦੇ ਪਤਾ ਨਹੀਂ ਕਿੱਥੋਂ ਕਿੱਥੋਂ ਪਾਈ ਆਉਂਦੇ ਹੋਸਟਾਂ, ਪਤਾ ਹੀ ਨਹੀਂ ਲੱਗਦਾ ਪਿਆ।
ਬਸ ਐ ਬਾਈ, ਇਹੀ ਨਹੀਂ ਪਤਾ ਸਾਡੇ, ਤੁਹਾਨੂੰ ਇਹ ਨਹੀਂ ਪਤਾ ਆਹ ਬਣਾਉਂਦਾ ਚੈਨਲ ਇਹਦਾ ਕਿ ਮੇਰਾ ਚੈਨਲ ਆ।
ਸ਼ਹਿਰ ਕੀ ਕਰਨ ਗਿਆ ਸੀ ਅੱਜ?
ਕਿਹੜਾ?
ਅਸੀਂ ਇੱਕੋ ਹੀ ਆ ਭਰਾਵਾ,
ਪੱਟੀ ਗੋੜ ਕਿਵੇਂ ਲੱਗਾ?
ਹੋਰ ਕੀ ਆ ਐਡੀਟਰ?
ਗੋੜ ਸਿਰਾ
ਸਰਾ ਉਹਨੂੰ ਖਵਾ ਦੇ ਆ, ਖਾ ਲਾ,
ਅਸੀਂ ਇੱਕ ਨਾਲ ਹੀ ਖੇਡਦੇ ਆ।
ਇਹ ਆਪਣਾ ਕਦੋਂ ਬੰਨ?
ਆਪਣਾ ਹੀ ਹਾਲਿਆ ਇਹ।
ਉਹ ਕਹਿੰਦਾ ਸਾਡਾ।
ਓਏ ਉਹ ਤਾਂ ਦੂਜਾ, ਇਹਨਾਂ ਦਾ ਤਾਂ ਹੁਣ ਪੱਤ ਲੱਥੀ ਆ ਨਾ,
ਅੱਛਾ
ਉਹਦਾ ਬਣਦਾ ਪਿਆ ਤਾਜ਼ਾ ਤਾਜ਼ਾ।
ਇਹਨਾਂ ਦਾ ਬਣਦਾ ਪਿਆ ਤਾਜ਼ਾ ਹਲੇ ਗੱਲ।
ਲਿਆ ਫਿਰ ਕਿਲੋ ਕੁ ਲੈ ਕੇ ਚੱਲ ਕੇ
ਆਪਣੀ
ਲੈ ਜਾ ਉਹ ਵੀ ਲਫਾਫਾ ਮੈਂ ਲਫਾਫੇ ਲੋ ਵੀ। ਕਹਿੰਦੇ ਭੱਟੀ ਹੁਣੀ ਚੱਲੇ ਘਰਾਂ ਨੂੰ ਹੁਣ। ਸਾਲਾ ਜੱਟ
ਮੈਂ ਹੈ ਨੀ ਮੇਰੀ ਬਾਈ ਦਾ ਵੇਖੀ ਕੱਟ, ਮੈਂ ਉਸ ਤਰ੍ਹਾਂ ਬਣਾ ਲਾ।
ਆ ਦੇਖ ਖਾ ਕੇ।
ਤੇਰੀ ਪਾਉਣੀ ਓਏ। ਇਹਨੂੰ ਵਾਇਰਲ ਕਰ। ਇਹ
ਇਹ ਉਹੀ ਆ।
ਉਹ ਬੰਦਾ ਜਿਹੜਾ 24 ਘੰਟੇ ਕੰਪਿਊਟਰ ਅੱਗੇ ਬਹਿ ਗਏ ਨਾ,
ਕੰਪਿਊਟਰ ਹੀ ਹੋਇਆ ਫਿਰਦਾ।
ਕੰਪਿਊਟਰ ਹੀ ਆਇਆ ਫਿਰਦਾ ਇਹ।
ਬਾਈ ਮੇਰੀ ਗੱਲ ਸਿੱਧੀ ਆ, ਜੇ ਮੇਰੀ ਇੱਕ ਵੀ ਵਿੱਚ ਕਲਿੱਪ ਆ ਗਈ,
ਬਾਈ ਅਗਲਾ ਯੂਟਿਊਬਰ
ਹਾਂ
ਇਹਦਾ ਚੈਨਲ ਦੂਜੇ ਨੂੰ ਦਿਸਣਾ ਨਹੀਂ, ਇਹ ਗਾਰੰਟੀ ਆ।
ਹਾਂ, ਇਹ ਹੈਕਰ ਬਣਦਾ ਓਏ ਬਰੇ।
ਮੈਨੂੰ ਪਤਾ ਨਾ ਕਿਵੇਂ ਕਰਾਈ ਟਰਮੀਨੇਟ
ਅਸੀਂ ਯਾਰ ਉਹ ਨਾ ਟੈਨਸ਼ਨ ਲੈ, ਆਪੇ ਕਰਾ ਲੈਣਾ।
ਵਾ ਕਰਾ ਲਾਂਗੇ।
ਯਾਰ ਤੂੰ ਕੀਲਾ ਯਾਰ, ਤੂੰ ਨਹੀਂ ਮੂਸੇ ਵਾਲਾ ਬੰਦ ਨਹੀਂ, ਤੂੰ ਮੂਸੇ ਵਾਲਾ ਬੰਦਾ
ਕੀਲਾ ਤੂੰ ਡਰੇਕ ਦਾ ਮੁੰਡਾ ਯਾਰ, ਨਾ ਮੂਸੇ ਵਾਲਾ ਬਣਦਾ ਤੂੰ, ਬਾਹਲੀ ਫੈਨ ਫੋਲੋਇੰਗ ਤੇ ਕੱਢਦਾ ਇਹ ਬੰਦਾ।
ਨਹੀਂ ਸਾਲਿਆ,
ਵੇਖ ਲੋ ਕਿ ਇਹ ਤਾਂ ਬੰਦਾ ਹੀ ਗਲਤ ਆ ਯਾਰ।
ਤੂੰ ਤਾਂ ਬੰਦਾ ਹੀ ਮਾਮਾ।
ਵੇਲਣਾ ਲਾਇਆ ਬਾਈ ਨੇ।
ਆ ਕੱਟਦੀ ਕਲਿੱਪਾਂ।
ਚੰਗਾ ਵੇ ਪੱਠੇ ਪੁੱਠੇ ਪਾਈਏ ਚੱਲ ਕੇ ਵੱਢਣ ਵਾਲੇ ਬੁੜੇ ਦਾ ਫੋਨ ਆ ਲਾ ਦੀ ਵਿੱਚ।
ਚੰਗਾ ਵੀ ਤੇ ਇਹ ਨਹੀਂ ਲਾਉਂਦਾ ਆ ਬੰਦੇ।
ਇਹਦਾ ਚੈਨਲ ਟਰਮੀਨੇਟ ਕਰ ਦੇਣਾ।
ਆਹ ਕਲਿੱਪ ਪਾਈ ਲੈ, ਆਹ ਤਾਂ 100% ਪਾਊ। ਉਹ ਜਰਾ ਰੱਖ ਲਿਓ।
ਕਲਿੱਪ ਪਾਉਣ ਲੱਗਾ।
ਕਿਹੜੇ ਗਲਾਸ?
ਆਪਣੇ ਪਾਲੇ ਝੋਲੇ 'ਚ।
ਉਹ ਨਹੀਂ ਨਹੀਂ, ਉਹ ਵੀ ਮਤਲਬ ਕਹਿੰਦੇ ਕੰਮ ਦੀ ਹੋ ਗਈ ਸਮਾਪਤੀ, ਆਪਾਂ ਚੱਲੇ ਪਿੰਡ ਨੂੰ ਹੁਣ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
Bye bye guys.
ਚੰਗਾ ਵੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਚੰਗਾ ਵੀ ਬਾਈ, ਓਕੇ, ਮਿਲਦੇ ਆਂ ਪੇ ਘਰਾਂ ਵੱਲ ਨੂੰ। ਕੰਮ ਜਮਾ ਓਕੇ ਦੀ ਰਿਪੋਰਟ ਆ ਤੇ ਮਿਲਦੇ ਹੁਣ ਅਗਲੇ ਵਲੌਗ ਦੇ ਵਿੱਚ। ਦੱਬ ਕੇ ਸ਼ੇਅਰ ਕਰ ਦਿਆ ਕਰੋ। ਹੋਰ ਅਗਲਾ ਵਲੌਗ ਆਉਣ ਦੇ ਬਾਅਦ ਨੇੜੇ ਹੀ ਆ ਹੁਣ, ਪਟਾਕਾ ਪਾਈ ਹੋਣੇ ਵਲੌਗ ਦੇ ਵਲੌਗ ਵੀ ਚੜੇ ਹੋਣੇ ਹੁਣ ਤਾਂ। ਮਿਲਦੇ ਆ ਘਰੇ ਜਾ ਕੇ।